ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ। ਹੋਰ ਪਰਿਵਾਰ ਠੀਕ ਠਾਕ ਜੀ?
ਚੜ੍ਹਦੀ ਕਲਾ ਜੀ, ਤੁਸੀਂ ਸੁਣਾਓ?
ਕਿਰਪਾ ਜੀ ਗੁਰੂ ਰਾਮਦਾਸ ਦੀ, ਬਹੁਤੀ ਕਿਰਪਾ ਜੀ, ਬਹੁਤੀ ਦਇਆ ਜੀ ਗੁਰੂ ਰਾਮਦਾਸ ਦੀ।
ਦਇਆ ਜੀ। ਚਲੋ ਵਧੀਆ ਹੀ ਚਾਹੀਦੇ ਆ। ਤੇ ਇੱਕ ਐਡਰੈਸ ਕਰੀਏ ਨੋਟ ਜੀ।
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ, ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਹੂੰ ਠੀਕ ਆ। ਮੋਬਾਈਲ ਨੰਬਰ ਜੀ? ਹਾਂਜੀ, ਠੀਕ ਆ ਜੀ।
ਹਾਂਜੀ,
ਤੇ ਸ਼ੁਰੂਆਤ ਕਰੀਏ ਨੀਲੀ ਰਾਵੀ ਹਨਾ।
ਨੀਲੀ ਰਾਵੀ ਤੋਂ।
ਮੈਂ ਵੀ ਸਿਰਾ ਹੀ ਲੈਣ ਦੀ ਪਊ, ਦਿਨ ਤੇ ਭਾਵੇਂ ਲੈ ਜੇ ਦਸ ਤੋਂ ਬਾਰਾਂ ਵੀ, ਤੇਰਾਂ ਵੀ ਖੜ ਸਕਦੀ ਆ, ਪਰ ਕਿਆ ਬਾਤ ਹੈ, ਰੇਲ ਗੱਡੀ ਦਾ ਇੰਜਣ ਹੀ ਆ ਤੇ ਜਿਵੇਂ ਦਾ।
ਹਾਂਜੀ, ਦਸ ਦਿਨ ਲੈਂਦੀ ਹੈ ਜੀ। ਹਾਂਜੀ, ਹਾਥੀ ਦੇ ਵਿੱਚ ਨਹੀਂ ਆਈ ਸਰ ਜੀ।
ਅੱਛਾ, ਬਲੈਰੋ 'ਚ ਲਿਆਂਦੀ ਫਿਰ?
ਹਾਂਜੀ, ਬਲੈਰੋ ਤੇ ਲਿਆਂਦੀ ਭਾਜੀ।
ਵਾਹ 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 ਵਾਹ, ਬਲੈਰੋ ਵਾਲੀ ਆ, ਚੀਜ਼ੇ 'ਚ ਨਹੀਂ ਆਉਣਾ।
ਹਾਂਜੀ ਹਾਂਜੀ,
ਕਿੰਨਾ ਕੁ ਮਾਲਕਾਂ ਨੇ ਰਿਕਾਰਡ ਦੱਸਿਆ ਹੋਊ ਸਹੀ?
ਮਾਲਕ ਜੀ ਸੋਲਾਂ ਲੀਟਰ ਦੁੱਧ ਦੱਸਿਆ ਜੀ ਉਹਨਾਂ।
ਸੋਲਾਂ ਕਿਲੋ।
ਹਾਂਜੀ,
ਬਾਕੀ ਜੇ ਮੈਂ ਇੰਨੀ ਸੋਲਾਂ ਸਤਾਰਾਂ ਕਿਲੋ ਦਵੇ ਹੋਣਾ ਨਾ।
ਥਣ ਭਾਂਡੇ ਦੀ ਸਾਰੀ ਗਰੰਟੀ, ਥਣਾਂ ਦੀ ਵੀ ਗਰੰਟੀ, ਪਿੱਛੇ ਦੀ ਵੀ ਗਰੰਟੀ।
ਹੂੰ ਅੱਛਾ
ਹਾਂਜੀ, ਗਰੰਟੀ, ਕੋਈ ਹੱਥ ਨਾ ਲਾਵੇ ਥਣਾਂ ਨੂੰ, ਜੇ ਥਣ ਦੇ ਵਿੱਚ ਨੁਕਸ ਹੈ ਮੈਂ ਵਾਪਸ ਕਰੂੰਗਾ।
ਅੱਛਾ,
ਇਹ ਘਰ ਵਾਲੇ ਦੀ ਗਰੰਟੀ ਤੇ ਆਂਦੀ ਹੈ ਜੀ।
ਵਾਹ ਵਾਹ, ਅੱਛਾ, ਇਹਦੇ ਉੱਤੇ ਤੇ ਫਿਰ ਪਈ ਰੱਬ ਦਾ ਨਾਂ ਹੀ ਆ।
ਹਾਂਜੀ ਹਾਂਜੀ ਹਾਂਜੀ,
ਖੋਲ ਦੇ, ਤੋਰ ਦੇ। ਲਓ ਬਈ ਸੱਜਣੋ, ਤੇ ਚੰਗੀ ਆ ਮੈਂ ਨੀਲੀ ਰਾਵੀ ਦੇ ਵਿੱਚ ਆ ਗਈ ਆ। ਤੇ ਗਰੰਟੀ ਇਹ ਵਾਨੇ ਦੀ ਬੈਕਗ੍ਰਾਉਂਡ ਵੇਖ ਲਓ ਤੁਸੀਂ, ਠੀਕ ਹੈ ਜੀ। ਕਿ ਹੁਣ ਤੋਂ ਹੀ ਲੇਵਾ ਜਿਹੜਾ ਜੇ ਦਸ ਬਾਰਾਂ ਦਿਨ ਖੜਦੀ ਆ ਤੇ ਤੁਰਦੀ ਵੇਖੋ ਜਿਵੇਂ, ਕਿਆ ਬਾਤ। ਭਾਊ ਕਹਿੰਦਾ ਕਿ ਇਹ ਗੱਡੀ ਮਹਿੰਦਰਾ ਚ ਆਈ ਆ, ਸੋਲਾਂ ਕਿਲੋ ਦੁੱਧ ਭਰਿਆ ਨੇ ਮੈਂ ਨੇ, ਤੂੰ ਵੀ ਪੂਛ ਆ। ਲਓ ਜੀ, ਪਿੱਠ ਪੁੜਾ ਵੇਖੋ ਸੱਜਣੋ ਕਿੱਡਾ ਚੌੜਾ, ਤੇ ਮਗਰੋਂ ਵੇਖੋ ਕਿੱਡੀ ਸਫਾਈ ਲੱਗੀ ਕਰਮਾਂ ਵਾਲੀ ਨੂੰ, ਕਿਆ ਬਾਤ ਹੈ। ਭਾਊ ਜੀ ਰੇਟ?
ਰੇਟ ਤੇ ਸੰਧੂ ਸਾਹਿਬ ਭਾਵੇਂ ਡੇਢ ਕਰ ਲਈਏ।
ਅੱਛਾ, ਵਿਕਦੀ ਆ।
ਹਾਂਜੀ, ਡੇਢ ਦੀ ਕਸਮ, ਮੈਂ ਤਾਂ ਡੇਢ ਦੀ ਵੇਚਦੀ।
ਜਿੱਦਣ ਮੈਂ ਸੂਪੇ ਬੱਚਾ ਅੱਗੇ ਰਖੀਜ ਗਿਆ ਨਾ, ਡੇਢ ਲੱਖ ਦੀ ਮੈਂ ਜਿਹੜਾ ਮਰਜ਼ੀ ਭੈਣ ਭਰਾ ਕੋਈ ਲੈ ਜੇ, ਹੈਗੀ ਵੀ ਆ।
ਹਾਂਜੀ ਹਾਂਜੀ ਹਾਂਜੀ,
ਪਰ ਅੱਜ ਆਪਾਂ ਇਸ ਪਵਿੱਤਰ ਸੰਗਰਾਂਦ ਦਾ ਦਿਹਾੜਾ ਏ, ਆਫਰ ਹੀ ਕਰ ਦੇਣੀ ਕਿ ਕਿੰਨੇ ਦੀ ਦੇ ਦੀ?
ਇੱਕ ਵੀਹ ਦੀ ਮੈਂ ਦੇ ਦਾਂਗੇ ਜੀ ਅੱਜ।
ਇੱਕ ਵੀਹ ਦੀ ਸਿਰਫ, ਉਹ ਚੋਂ ਵੀ ਕਰ ਦੇਣਾ ਏ।
ਹਾਂਜੀ, ਇੱਕ ਵੀਹ ਦੀ। ਹਾਂਜੀ, ਇੱਕ ਵੀਹ ਦੀ ਮੈਂ ਦੇਵਾਂਗੇ, ਕਰ ਦਿਆਂਗੇ ਜੀ। ਘਰ ਵਾਲੇ ਦਾ ਪੂਰਾ ਮਾਣ ਕਰਾਂਗੇ।
ਕਿੰਨਾ ਜੀ?
ਦੋ ਹਜ਼ਾਰ ਰੁਪਈਆ ਘਰ ਵਾਲੇ ਦਾ, ਦੋ ਹਜ਼ਾਰ ਰੁਪਈਆ ਮਾਣ।
ਦੋ ਜ਼ਿਆਦਾ ਕਰ ਦਈਏ, ਪੰਜ।
ਪੰਜ ਕਰ ਦਿਓ, ਪੰਜ ਹਜ਼ਾਰ ਕਰ ਦਿਓ।
ਵਾਹ ਵਾਹ ਭਾਊ, ਅੰਨਾ ਕਰੀ ਹੁਣ ਕਲੇ ਕਲੇ ਪੈ ਜਾਣੀ ਜੀਆਂ ਨੇ ਆਖਣਾ ਘਾਟੇ ਨਾਲ ਫੜਾਈ ਜਾਂਦਾ ਏ ਹੈਂ ਸਿਰਫ।
ਹਾਂ ਹਾਂਜੀ, ਪੰਜ ਹਜ਼ਾਰ ਕਰ ਦਾਂਗੇ। ਸੰਗਰਾਂਦ ਵਾਲਾ ਦਿਨ ਜਿੱਥੇ ਦੋ ਹਜ਼ਾਰ ਰੁਪਈਆ ਮਿਲਦਾ ਜੀ, ਇਹ ਵੀ ਦੱਸਿਆ ਦੋ ਹਜ਼ਾਰ ਰੁਪਈਆ ਮਿਲਦਾ ਜੀ। ਹਾਂਜੀ, ਦੋ ਹਜ਼ਾਰ ਤੇ ਮੈਂ ਦੇਣ ਡਿਆ ਸੰਗਰਾਂਦ ਵਾਲਾ ਦਿਨ ਕਰਕੇ।
ਜੈ ਜਾ। ਇੱਕ ਕੁਐਸਟ ਤੁਹਾਡੇ ਗਾੜੀ, ਜੇ ਤੇ ਇੱਕ ਲੱਖ ਪੰਦਰਾਂ ਹਜ਼ਾਰ ਦੀ ਮੈਂ ਕਿਸੇ ਵੀ ਭੈਣ ਭਰਾ ਨੂੰ ਚੰਗੀ ਲੱਗੇ ਤੇ ਸਾਈ ਪਾ ਦਿਓ, ਨਹੀਂ ਤੇ ਮੇਰੇ ਵੱਲੋਂ ਤੁਹਾਨੂੰ ਬੇਨਤੀ ਕਿ ਭਾਊ ਨੂੰ ਦਸ ਨਾ ਲਾਇਓ, ਬਾਰਾਂ ਨਾ ਫੋਨ ਨਾ ਮੈਂ ਦਾ ਲਾਇਓ, ਕਿਉਂਕਿ ਮੈਂ ਡੇਢ ਲੱਖ ਦੀ ਆ, ਗਲਤ ਨਹੀਂ ਆਖਣਾ ਜਿਹਦਾ। ਜਿੰਨੇ ਦੀ ਚੀਜ਼ ਆਪਾਂ ਵੀ ਰੋਜ਼ ਕਾਰੀ ਵਿਹਾਰੀ ਕੰਮ ਕਰਦੇ ਆ, ਪਤਾ ਹੁੰਦਾ ਇੰਨੇ ਦਾ ਪਸ਼ੂ ਆ। ਜਾਇਜ਼ ਕੀਮਤ ਕਰਵਾਈ ਆ, ਪਵਿੱਤਰ ਸੰਗਰਾਂਦ ਦਾ ਦਿਹਾੜਾ ਕਰਕੇ ਬੋਹਣੀ ਵਟਾ ਭੈਣ ਭਰਾ ਜਿਹੜੇ ਕਰੋ। ਮੈਂ ਸੱਜਣੋਂ ਚੰਗੀ ਇਹ ਤੋਂ ਤੇ ਤੁਹਾਨੂੰ ਪਤਾ ਕਿੰਨੇ ਦੇ ਦੇਣੀ ਆ। ਦੂਜੇ ਨੰਬਰ ਤੇ ਆ ਗਈ ਪਲੂਣ ਝੋਟੀ, ਸੂਈ ਸਵਾਈ ਕਿੰਨਾ?
ਝੋਟੀ ਸੋ ਕੱਟੀ ਮਗਰ ਅੱਠ ਕਿਲੋ ਦੁੱਧ ਹੈ ਜੀ।
ਅੱਠ ਕਿਲੋ ਦੁੱਧ। ਅੱਛਾ, ਕੱਟੀ ਆ ਗਈ, ਲੈ ਖੋਲ ਦੋ।
ਹਾਂਜੀ, ਕੱਟੀ ਮਗਰ ਆ ਗਈ ਜੀ।
ਲਓ ਸੱਜਣੋ, ਪਲੂਣ ਆ ਤੇ ਆਹ ਕੱਟੀ ਬੜੀ ਪਿਆਰੀ ਆ, ਬਿਲਕੁਲ ਬਲੈਕ ਕਲਰ ਦੇ ਵਿੱਚ ਆ ਗਈ ਹੈ। ਤੇ ਆਹ ਜੀ ਝੋਟੀ ਲੇਵਾ ਲੂਆ। ਲਓ ਜੀ, ਤੇ ਚੋਣ ਚਾਣ ਬਹੁਤ ਚੰਗੀ ਆ। ਲੈ ਆਓ ਜੀ, ਕਮਾ ਦਿਓ। ਲਓ ਜੀ, ਆ ਜੇ ਸਿੰਘ ਦੀ ਕੁਆਲਿਟੀ, ਥਣ ਬਹੁਤ ਸੋਹਣਾ ਲੱਗਾ ਕਰਮ ਵਾਲੀ ਨੂੰ ਤੇ ਮਗਰੋਂ ਵੀ ਸੱਜਣੋ ਪੂਰੀ ਸਫਾਈ ਆ। ਇਹਦੀ ਕੀਮਤ
ਪਝੱਤਰ ਹਜ਼ਾਰ ਲੈ ਲਈਏ।
ਪਝੱਤਰ, ਹਾਂ ਨਾ
ਹਾਂਜੀ, ਸੱਤਰ ਹਜ਼ਾਰ ਰੁਪਏ ਦੀ ਮੇਰੇ।
ਸੱਤਰ ਦੀ। ਐ ਨੂੰ ਲਾ ਦਿਓ, ਇੱਕ ਨਾ ਵਿਖਾ ਦਿਓ। ਲਓ ਸੱਜਣੋ,
ਅੱਠ ਲੀਟਰ ਦੁੱਧ ਜੀ, ਦੋ ਟਾਈਮ ਚੋ ਕੇ ਖੜੇ।
ਅੱਛਾ ਲਓ ਸੱਜਣੋ, ਸੱਤਰ ਹਜ਼ਾਰ ਦੀ ਇਹ ਝੋਟੀ ਮਿਲ ਜੂਗੀ।
ਹਾਂਜੀ,
ਤੀਜੇ ਨੰਬਰ ਤੇ ਆ ਗਈ ਮੈਂ ਬਿਨਾਂ ਬੱਚੇ ਤੋਂ,
ਤੋਕੜ ਜੀ, ਬਿਨਾਂ ਬੱਚੇ ਤੋਂ ਜੀ ਤੋਕੜ।
ਤੋਕੜ ਤੇ ਦੁੱਧ ਕਿੰਨਾ?
ਦੁੱਧ ਜੀ ਸੱਤ ਕਿਲੋ ਮੇਰਾ ਦੁੱਧ ਅੱਠ ਹੈ ਜੀ, ਸੱਤ ਕਿਲੋ ਦੁੱਧ ਜੀ, ਨਵੀਂ ਦੋ ਮਹੀਨਿਆਂ ਦੀ ਮੈਂ ਹੋਈ ਜੀ।
ਸੱਤ ਕਿਲੋ। ਹੂੰ ਇਹ ਦੋ ਮਹੀਨੇ ਹੋ ਗਏ ਬਣੀ ਹਨਾ।
ਹਾਂਜੀ
ਲਓ ਜੀ, ਲੈ ਆਓ। ਲਓ ਬਈ ਸੱਜਣੋ, ਸੱਤ ਕਿਲੋ ਦੁੱਧ ਤੇ ਦੋ ਮਹੀਨੇ ਹੋ ਗਏ ਬਣੀ ਨੂੰ, ਚੈੱਕ ਨਹੀਂ ਅਜੇ ਕਰਵਾਈ ਮੇਰੇ ਹਿਸਾਬ ਨਾਲ।
ਹਾਂਜੀ, ਨਹੀਂ ਚੈੱਕ ਨਹੀਂ ਜੀ ਕਰਾਈ।
ਹਾਂ, ਤੇ ਰੇਟ ਇਹਦਾ ਜੀ
ਇਹਦਾ ਪੰਤਾਲੀ ਹਜ਼ਾਰ ਰੁਪਈਆ ਜੀ, ਦੋ ਸੌ ਰੁਪਈਆ ਛੋੜ, ਚੁਤਾਲੀ ਵਾਲਾ ਫੋਨ ਨਾ ਕਰੇ ਜੀ।
ਪੰਤਾਲੀ। ਠੀਕ ਆ।
ਹਾਂਜੀ,
ਅੱਗੇ ਆ ਗਈ ਚੌਥੇ ਨੰਬਰ ਤੇ ਤੋਕੜ ਤੇ ਗੱਬਣ।
ਵੇਖੋ ਜੀ ਤੋਕੜ ਗੱਭਣ ਮੇਰੇ ਜਿਹੜੀ ਜੀ, ਕੱਦ ਵੱਡਾ, ਸਿੰਗ ਥੋੜਾ ਖੁੱਲਾ ਜੀ, ਬਾਕੀ ਮੈਂ ਕੱਦ ਦੀ ਬੜੀ ਹੈ ਜੀ।
ਵਾਹ ਵਾਹ ਵਾਹ, ਕੱਦ ਬੜਾ ਵੱਡਾ ਹਨਾ। ਹਾਂ, ਕੱਦ ਵੱਡਾ। ਦੁੱਧ ਕਿੰਨਾ ਜੀ?
ਦੁੱਧ ਦੇ ਥੱਲੇ ਚਾਰ ਕਿਲੋ ਜੀ।
ਚਾਰ ਕਿਲੋ।
ਹਾਂਜੀ, ਨਹੀਂ ਦੋਵੇਂ ਟਾਈਮ ਮਿਲਦੀ ਹੈ ਜੀ।
ਇੱਕੇ ਟਾਈਮ ਮਿਲਦੀ ਦੋਵੇਂ? ਦੋ ਕਿਲੋ ਉਹਲੇ ਤੇ ਦੋ ਹੀ ਉਹਲੇ।
ਹਾਂਜੀ,
ਤੇ ਮਿਲਦੀ ਕਿੱਦਾਂ ਇਹ, ਚਾਰ ਪਹਾੜੇ ਤੇ ਜਾਂ ਟੀਕੇ ਤੇ?
ਨਹੀਂ ਠੀਕ ਹੈ ਇਹਦੇ ਭਾਜੀ,
ਟੀਕੇ ਤੇ। ਲਾਇਓ ਇੱਕ ਟਾਈਮ ਟੀਕਾ ਤੇ ਜਾਂ ਦੋਵੇਂ?
ਦੋਵੇਂ ਟਾਈਮ ਠੀਕ ਆ ਭਾਜੀ।
ਲਓ ਵੀ ਸੱਜਣੋ, ਟੀਕੇ ਤੇ ਮਿਲਦੀ ਹੈ, ਗੱਲਾਂ ਖਰੀਆਂ। ਦੁੱਧ ਚਾਰ ਕਿਲੋ ਤੇ ਕਿੰਨੇ ਚਿਰ ਦੀ ਚੈੱਕ ਪਾਸ?
ਹਾਂਜੀ, ਇਹ ਜੀ ਛੇ ਮਹੀਨਿਆਂ ਤੋਂ ਦਸ ਦਿਨ ਘੱਟ ਰਹਿ ਗਏ ਆ,
ਛੇ ਮਹੀਨਾ, ਸਾਢੇ ਪੰਜਾਂ ਮਹੀਨਿਆਂ ਦੀ ਸੱਜਣੋ ਮੰਨ ਕੇ ਸੌਦਾ ਕਰਿਓ ਮੇਰੇ ਭੈਣ ਭਰਾ।
ਸਾਢੇ ਪੰਜਾਂ ਦੀ ਲੈ ਜਾਓ ਜੀ।
ਠੀਕ ਹੈ ਜੀ। ਤੇ ਇਹਦੀ ਕੀਮਤ
ਇਹਦੀ ਸੱਠ ਹਜ਼ਾਰ ਰੁਪਈਆ ਜੀ।
ਸੱਠ ਹਜ਼ਾਰ ਰੁਪਈਆ।
ਹਾਂਜੀ, ਉਸ ਤਰ੍ਹਾਂ ਵੀ ਸੱਠ ਲੱਗਦਾ ਜੀ।
ਅੱਛਾ, ਕੱਦ ਦੇ ਹਿਸਾਬ ਨਾਲ ਠੀਕ ਆ, ਵਜਨ ਦੇ ਹਿਸਾਬ ਨਾਲ ਸੱਜਣੋ ਦੂਜੇ ਬੰਨੇ ਸੱਠ ਹਜ਼ਾਰ ਦੀ ਜਾਂਦੀ ਜੇ ਸੱਠ ਦੀ ਉਂਝ ਮਿਲ ਜੂਗੀ।
ਹਾਂਜੀ, ਕੱਦ ਦੇ ਹਿਸਾਬ ਨਾਲ ਸੱਠ ਮਿਲਦਾ ਜੀ। ਹਾਂਜੀ,
ਇੱਕ ਆ ਜਰਸੀ ਵਹਿੜ ਆ ਗਈ, ਕਿਆ ਬਾਤ ਹੈ, ਬੜੀ ਸੋਹਣੀ ਆ।
ਬਹੁਤ ਠੰਡੀ ਧੀਰੀ ਜੀ।
ਐ ਅੱਗੋਂ ਵਿਖਾਇਓ ਫੇਸ ਕੁਆਲਿਟੀ।
ਆਓ ਜੀ।
ਵਾਹ ਵਾਹ ਵਾਹ, ਬੋਦੀ ਵਾਲੀ ਆ ਗਈ ਹਨਾ।
ਹਾਂਜੀ, ਦੁੱਧ ਅੱਠ ਕਿਲੋ ਜੀ।
ਕਿੰਨਾ ਦੁੱਧ? ਠੀਕ ਆ।
ਹਾਂਜੀ,
ਲਓ ਸੱਜਣੋ, ਅੱਠ ਕਿਲੋ ਦੁੱਧ ਆ, ਕੋਈ ਸੱਤ ਨਾ ਵੀ ਕੋਈ ਭੈਣ ਭਰਾ ਖੜ ਸਕਦਾ ਹੈ। ਚੋਣ ਸੀਲ ਸਲਾਗ ਗਿਆ ਨਾ,
ਠੀਕ ਲੱਖ ਠੰਡੀ ਬੜੀ ਜੀ, ਇਸ ਤਰ੍ਹਾਂ ਬਹਿ ਜਾਓ।
ਏਦਾਂ ਹੀ ਪੈ ਜਾਓ। ਲੈ ਆਓ, ਭਾਵੇਂ ਕੋਈ ਵੰਗਾ ਪਾ ਲਓ ਭਾਵੇਂ ਨਾ ਪਾ ਲਓ ਨਾ।
ਹਾਂਜੀ,
ਬਿਲਕੁਲ।
ਲਓ ਜੀ, ਜਰਸੀ ਵੱਡੇ ਢਾਂਚੇ ਸੱਜਣੋ, ਸੀਲ ਸਲੱਗ ਪੂਰੀ। ਤੇ ਇਹਦਾ ਰੇਟ ਬਾਈ ਜੀ?
ਰੇਟ ਤੇ ਤੀਹ ਹਜ਼ਾਰ ਰੁਪਈਆ ਜੀ।
ਤੀਹ ਹਜ਼ਾਰ?
ਹਾਂਜੀ।
ਠੀਕ ਹੈ ਜੀ। ਤੇ ਕੋਈ ਹੁਣੀ ਛੋੜ ਛਾੜ ਕਰਦੀ?
ਦੋ ਹਜ਼ਾਰ ਰੁਪਈਆ ਛੋੜ ਕਰਾਂਗੇ।
ਅਠਾਈ ਦੀ ਜੈਸ ਨੋਈ।
ਜੈਸ ਨੋ ਅਠਾਈ ਜੀ।
ਲਓ ਸੱਜਣੋ, ਅਠਾਈ ਹਜ਼ਾਰ ਦੀ ਜੈਸ ਨੋ ਮਿਲਣੀ ਆ।